ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਂਠੇ ਵਾਲਾ ਪੁੱਛੇ ਤੇਰਾ ਨਾਂ ਇੱਕ ਗਾਣਾ ਮਸ਼ਹੂਰ ਹੋਇਆ ਸੀ ਤੇ ਬਹੁਤ ਲੋਕਾਂ ਨੇ ਸੁਣਿਆ ਤੇ ਅੱਜ ਵੀ ਪਤਾ ਹੋਣਾ। ਤੇ ਅੱਜ ਇਹ ਮੈਂ ਸ਼ਬਦ ਤਾਂ ਵਰਤਿਆ, ਇੱਕ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨੂੰ ਕੈਂਠੇ ਦੇ ਨਾਲ ਸਨਮਾਨ ਕੀਤਾ ਹੈ, ਦੋ ਤੋਲਿਆਂ ਦਾ ਕਹਿੰਦੇ ਕੈਂਠਾ ਪਾਇਆ। ਮੈਂ ਜਿਹੜੀ ਬੇਨਤੀ ਕਰਨੀ ਹੈ, ਜਿਹੜੇ ਸਾਡੇ ਗ੍ਰੰਥੀ ਸਾਹਿਬਾਨ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀਆਂ ਕਰਨ ਵਾਲੇ, ਜੇ ਉਹਨਾਂ ਲਈ ਕੋਈ ਮੇਰੇ ਕੋਲੋਂ ਪੁੱਛੇ ਕਿ ਕਿੰਨੀ ਕੁ ਇਨਕਮ ਹੋਵੇ ਉਹਨਾਂ ਦੀ, ਮੈਂ ਕਹਿੰਦਾ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਈਆ ਉਹਨਾਂ ਦੀ ਤਨਖਾਹ ਹੋਣੀ ਚਾਹੀਦੀ ਹੈ ਗੁਰਦੁਆਰਾ ਸਾਹਿਬ ਵੱਲੋਂ। ਉਹਨਾਂ ਨੂੰ ਵਧੀਆ ਰਿਹਾਇਸ਼ ਹੋਣੀ ਚਾਹੀਦੀ ਹੈ, ਉਹਨਾਂ ਦੇ ਬੱਚੇ ਵਧੀਆ ਸਕੂਲ ਵਿੱਚ ਪੜ੍ਹਨੇ ਚਾਹੀਦੇ ਆ, ਉਹਦੇ ਕੋਲੇ ਆਉਣ ਜਾਣ ਵਾਸਤੇ ਕੋਈ ਵਹੀਕਲ ਹੋਣਾ ਚਾਹੀਦਾ। ਇਹ ਮੇਰਾ ਮੰਨਣਾ ਹੈ। ਪਰ ਜਿਨ੍ਹਾਂ ਬੰਦਿਆਂ ਨੇ ਦੋ ਤੋਲਿਆਂ ਦਾ ਕੈਂਠਾ ਪਾਇਆ, ਕਿੰਨੇ ਦਾ ਹੋਊ ਉਹ? ਜੇ ਸੱਠ ਹਜ਼ਾਰ ਨੂੰ ਤੋਲਾ ਹੈ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਹੋਇਆ। ਕੀ ਉਹ ਬੰਦੇ ਜੇ ਗ੍ਰੰਥੀ ਦੀ ਤਨਖਾਹ ਦਸ ਹਜ਼ਾਰ ਹੈ, ਵੀਹ ਹਜ਼ਾਰ ਕਰ ਸਕਦੇ ਆ? ਬਿਲਕੁਲ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੀ ਤਨਖਾਹ ਹੈਗੀ ਹੈ ਇਹ ਲਗਾਤਾਰ ਦੇਣੀ ਪੈਣੀ ਹੈ। ਇੱਕ ਵਾਰੀ ਇੱਧਰੋਂ ਉੱਧਰੋਂ ਕਰਕੇ ਪੈਸੇ ਇਕੱਠੇ ਦੋ ਤੋਲੇ ਦਾ ਕੈਂਠਾ ਪਾਤਾ, ਜੂੜ ਵੱਢਿਆ। ਕੀ ਉਹੀ ਬੰਦੇ ਜਿਹੜੇ ਸੋਨੇ ਦਾ ਕੈਂਠਾ ਪਾ ਕੇ ਸਨਮਾਨ ਕਰ ਰਹੇ ਨੇ, ਜੇ ਕੱਲ੍ਹ ਨੂੰ ਗ੍ਰੰਥੀ ਸਿੰਘ ਕਥਾ ਕਰਦਾ ਹੋਇਆ ਇਹ ਕਹਿ ਦੇਵੇ ਕਿ ਸਿੱਖ ਲਈ ਸੋਨਾ ਪਾਉਣਾ ਮਨ੍ਹਾ ਹੈ, ਪੰਜ ਪਿਆਰਿਆਂ ਨੇ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ, ਜਿਵੇਂ ਅਕਾਲ ਤਖਤ ਤੇ ਕਹਿੰਦੇ ਨੇ ਨੱਕ ਤੇ ਕੰਨ ਦਾ ਜਿਹੜਾ ਸੋਨਾ ਹੈ ਪਾਉਣਾ ਨਹੀਂ, ਤੇ ਉੱਦਾਂ ਵੀ ਸੋਨਾ ਸੋਸੇਬਾਜ਼ੀ ਹੈ, ਕੋਈ ਗਹਿਣਾ ਥੋੜ੍ਹੀ ਹੈ। ਜੇ ਗ੍ਰੰਥੀ ਨੇ ਕਥਾ ਕਰਦੇ ਨੇ ਕਹਿ ਦਿੱਤਾ ਕਿ ਬੀਬੀਆਂ ਕੰਨ ਵਿੱਚ ਗਹਿਣੇ ਨਾ ਪਾਇਓ, ਨੱਕ ਵਿੱਚ ਗਹਿਣੇ ਨਾ ਪਾਇਓ, ਜੇ ਕਹਿ ਦਿੱਤਾ ਫਿਰ ਫਿਰ ਇਹਨੇ ਗ੍ਰੰਥੀ ਨੂੰ ਕਹਿਣਾ ਤੂੰ ਇਹ ਕਿਹਾ ਕਿਉਂ, ਤੇ ਹੁਣ ਇਹ ਸੋਨੇ ਨਾਲ ਸਨਮਾਨ ਕਰਦੇ ਆ। ਇਹ ਰੀਤ ਕਿੱਥੋਂ ਚੱਲੀ? ਕਹਿੰਦੇ ਦਰਬਾਰ ਸਾਹਿਬ ਤੇ ਸੋਨਾ ਲੱਗਾ ਹੋਇਆ। ਉਹ ਤਾਂ ਇੱਕ ਅਨਪੜ੍ਹ ਰਾਜੇ ਨੇ, ਸ਼ਰਾਬੀ ਰਾਜੇ ਨੇ, ਜਿਹੜਾ ਉਹ ਬੰਦਾ ਸੀ ਜਿਹਨੂੰ ਧਰਮ ਬਾਰੇ ਬਾਰੇ ਗੁਰਮਤਿ ਬਾਰੇ ਬਿਲਕੁਲ ਪਤਾ ਨਹੀਂ ਸੀ, ਉਹਨੇ ਚੱਕ ਕੇ ਸੋਨਾ ਲਾਤਾ ਤੇ ਇਹਦੇ ਨਾਲ ਹੀ ਦਰਬਾਰ ਸਾਹਿਬ ਤੋਂ ਨਾਂ ਗੋਲਡਨ ਟੈਂਪਲ ਪੈ ਗਿਆ।
ਹਾਲਾਂਕਿ ਬਹੁਤ ਬੰਦੇ ਇਤਰਾਜ਼ ਕਰਦੇ ਆ ਕਿ ਗੋਲਡਨ ਟੈਂਪਲ ਨਾ ਕਿਹਾ ਕਰੋ, ਤੁਸੀਂ ਦਰਬਾਰ ਸਾਹਿਬ ਕਿਹਾ ਕਰੋ। ਤੇ ਫਿਰ ਇਹ ਗੋਲਡਨ ਗੋਲਡਨ ਟੈਂਪਲ ਬਣਿਆ ਕਿੱਦਾਂ? ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਲਾਇਆ ਉਦੋਂ ਹੀ ਬਣਿਆ, ਪਹਿਲਾਂ ਥੋੜ੍ਹੀ ਬਣਿਆ ਸੀ। ਗੁਰੂ ਸਾਹਿਬ ਨੇ ਕਿਤੇ ਕਿਹਾ ਨਹੀਂ ਸੋਨਾ ਲਾਉਣ ਵਾਸਤੇ। ਆਹ ਜਿਹੜੇ ਵੱਡੇ ਵੱਡੇ ਕਲਸ਼ ਚਾੜ੍ਹੇ ਆ, ਆਹ ਜਿਹੜੇ ਵੱਡੇ ਵੱਡੇ ਬਾਬੇ ਪੱਗ 'ਤੇ ਖੰਡੇ ਲਾਉਂਦੇ ਆ, ਹੱਥ ਵਿੱਚ ਕਈ ਵਾਰੀ ਸੋਨੇ ਦੀ ਸ੍ਰੀ ਸਾਹਿਬ ਵੀ ਹੁੰਦੀ ਹੈ ਮਾੜੀ ਮੋਟੀ। ਇਹ ਇਹ ਚੱਲ ਰਹੀਆਂ ਨੇ ਕਰਤੂਤਾਂ। ਮੈਂ ਇੱਕ ਬੇਨਤੀ ਜਿਹੜੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਗ੍ਰੰਥੀ ਸਾਹਿਬਾਨ ਸਿੱਖ ਕੌਮ ਦੇ ਪ੍ਰਚਾਰਕ ਨੇ। ਜੇ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਵਧੀਆ ਕੋਈ ਗ੍ਰੰਥੀ ਹੈਗਾ, ਉਹਦੀ ਰਿਸਪੈਕਟ ਕਰੋ, ਉਹਦੀ ਜਿਹੜੀ ਇਨਕਮ ਹੈ ਉਹ ਡਬਲ ਹੋਵੇ। ਇੱਕ ਭਈਆ ਇੱਥੇ ਗੋਲ ਗੋਲ ਗੱਪੇ ਵੇਚ ਕੇ ਲੱਖ ਲੱਖ ਰੁਪਈਆ ਬਣਾ ਰਿਹਾ। ਜੇ ਗ੍ਰੰਥੀ ਪੰਜਾਹ ਸੱਠ ਹਜ਼ਾਰ ਰੁਪਈਆ ਕਮਾ ਲੂਗਾ ਤਾਂ ਉਹਦੇ ਬੱਚੇ ਸੌਖੇ ਰਹਿਣਗੇ, ਉਹਦੀ ਜ਼ਿੰਦਗੀ ਸੌਖੀ ਹੋ ਜਾਊਗੀ, ਹੋਣਾ ਚਾਹੀਦਾ। ਪਰ ਆਹ ਕੀ ਹੈ? ਦੋ ਤਰ੍ਹਾਂ ਦਾ ਕੈਂਠਾ ਪਾਤਾ, ਬੱਲੇ ਬੱਲੇ ਕਰਾਤੀ, ਵੀਡੀਓ ਪਾਤੀ, ਫੋਟੋਆਂ ਪਾਤੀਆਂ, ਬੜੀ ਵਧੀਆ ਪ੍ਰਬੰਧਕ ਕਮੇਟੀ ਹੈ। ਜੇ ਕਿਸੇ ਗ੍ਰੰਥੀ ਨੇ ਕਮੇਟੀ 'ਤੇ ਇਲਜ਼ਾਮ ਲਾਤਾ ਵੀ ਆਹ ਕਮੇਟੀ ਮੈਂਬਰ ਸ਼ਰਾਬ ਪੀਂਦਾ ਜੀ, ਇਹਦਾ ਕਰੈਕਟਰ ਸਹੀ ਨਹੀਂ, ਇਹ ਤਾਂ ਗੁਰਦੁਆਰੇ ਵਿੱਚ ਘਪਲਾ ਕਰਦਾ, ਫਿਰ ਫਿਰ ਹਾਜ਼ਮ ਕਰ ਲਓਗੇ? ਫਿਰ ਹਾਜ਼ਮ ਹੋਣਾ ਹੀ ਨਹੀਂ। ਇਹ ਗੱਲਾਂ ਕੌੜੀਆਂ ਨੇ। ਜੇ ਰਿਸਪੈਕਟ ਕਰਨੀ ਹੈ ਨਾ, ਸੋਨੇ ਦੇ ਕੈਂਠੇ ਪਾ ਕੇ ਨਹੀਂ। ਜਦੋਂ ਅਗਲਾ ਗੁਰਮਤਿ ਦੀ ਗੱਲ ਕਰਦਾ ਨਾ, ਇੱਕ ਪਰਸੈਂਟ ਵੀ ਅਸੀਂ ਸਹਿਮਤ ਨਹੀਂ ਹੁੰਦੇ। ਇਹ ਗੱਲਾਂ ਹਾਜ਼ਮ ਕਰਨੀਆਂ ਔਖੀਆਂ ਨੇ। ਮੈਂ ਜਿਹੜੀ ਇਹ ਬੇਨਤੀ ਕੀਤੀ ਹੈ ਤਾਂ ਕੀਤੀ ਹੈ, ਗ੍ਰੰਥੀ ਸਿੰਘਾਂ ਦੀ ਸੰਭਾਲ ਕਰੋ, ਪਰ ਇਹ ਫੁਕਰੀਆਂ ਜਿਹੜੀਆਂ ਰਸਮਾਂ ਨੇ, ਜਿਹੜੇ ਫੁਕਰੇ ਜਾਂ ਲੋਕ ਦਿਖਾਵੇ ਵਾਲੇ ਸਨਮਾਨ ਨੇ, ਇਹ ਨਾ ਕਰੋ। ਉਹ ਗ੍ਰੰਥੀ ਸਿੰਘ ਵੀ ਬੜੀ ਨਿਮਰਤਾ ਦੇ ਨਾਲ ਕੰਠਾ ਪਵਾ ਰਿਹਾ, ਜਿਵੇਂ ਕੋਈ ਸਟੇਜ 'ਤੇ ਆਰਕੈਸਟਰਾ ਵਾਲੀ ਦਾ ਸਨਮਾਨ ਕਰਦੇ ਹੁੰਦੇ ਆ। ਇਹ ਸ਼ਬਦ ਮੈਨੂੰ ਤਾਂ ਵਰਤਣੇ ਪੈ ਰਹੇ ਆ, ਸਾਡਾ ਇਹਨਾਂ ਚੀਜ਼ਾਂ ਨਾਲ ਸੰਬੰਧ ਕੋਈ ਨਹੀਂ। ਜੇ ਕੋਈ ਕਮੇਟੀ ਮੈਂਬਰ ਸੁਣਦਾ ਹੋਵੇ, ਮੈਂ ਦਾਅਵੇ ਨਾਲ ਕਹਿਣਾ ਕਿ ਤੁਸੀਂ ਇਹ ਗੱਲਾਂ ਮੰਨਣੀਆਂ ਨਹੀਂ। ਜਿਹੜੇ ਗ੍ਰੰਥੀ ਦੀ ਤਨਖਾਹ ਤੁਸੀਂ ਦਸ ਹਜ਼ਾਰ ਹੈ, ਉਹਦੀ ਵੀਹ ਹਜ਼ਾਰ ਕਰੋ ਜੇ ਕੋਈ ਚਾਹੁੰਦੇ ਹੋ। ਉਹਦੇ ਬੱਚੇ ਕਿਹੜੇ ਸਕੂਲ ਵਿੱਚ ਪੜ੍ਹਦੇ ਨੇ, ਉੱਥੇ ਹੈਲਪ ਕਰੋ। ਉਹਦੇ ਕੋਲੇ ਗੁਰਦੁਆਰਾ ਸਾਹਿਬ ਰਹਿਣ ਵਾਸਤੇ ਦੋ ਤਿੰਨ ਕਮਰੇ ਵਧੀਆ ਹੈਗੇ ਨੇ, ਰਿਹਾਇਸ਼ ਵਧੀਆ ਹੈਗੀ ਆ। ਉਹਦੀ ਰਸੋਈ ਵਿੱਚ ਕਿਤੇ ਆਟਾ ਜਾ ਕੇ ਚੈੱਕ ਕੀਤਾ? ਪੁੱਛਿਆ ਕਿਤੇ ਦੁੱਧ ਕਿੰਨਾ ਆਉਂਦਾ? ਕਦੇ ਪੁੱਛਿਆ ਕਿ ਡਾਕਟਰ ਦੀ ਲੋੜ ਹੈ ਤੈਨੂੰ? ਬਿਲਕੁਲ ਨਹੀਂ ਪੁੱਛਣਗੇ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹ ਜਿਹੜੀਆਂ ਫੋਕੀਆਂ ਸ਼ੋਸ਼ੇਬਾਜ਼ੀਆਂ ਨੇ, ਇਹਨਾਂ ਨਾਲ ਕੌਮ ਦਾ ਬੇੜਾ ਗਰਕ ਪਹਿਲਾਂ ਵੀ ਹੋਇਆ ਅਤੇ ਹੁਣ ਵੀ ਹੋਊਗਾ। ਇਹ ਬੇਨਤੀ ਪ੍ਰਵਾਨ ਕਰਿਓ। ਕੈਂਠੇ ਵਾਲਾ ਪੁੱਛੇ ਤੇਰਾ ਨਾਂ, ਇਹ ਜਿਹੜੇ ਗੀਤ ਨੇ ਨਾ, ਇਹ ਕਿਤੇ ਨਾ ਕਿਤੇ ਹੁਣ ਗੁਰੂ ਘਰਾਂ ਵੱਲ ਵੀ ਇਹਨਾਂ ਨੇ ਮੋੜਾ ਕਰ ਲਿਆ। ਅਤੇ ਕਿਸੇ ਦੀ ਕਾਢ ਹੀ ਹੋਣੀ ਹੈ ਕਿ ਕੈਂਠਾ ਪਾ ਦਿਓ। ਉੱਦਾਂ ਵੀ ਉਹਨੂੰ ਸਵਾ ਲੱਖ ਰੁਪਈਆ ਦਿੱਤਾ ਜਾ ਸਕਦਾ ਸੀ, ਉਹਨੂੰ ਚੈੱਕ ਦਿੱਤਾ ਜਾ ਸਕਦਾ ਸੀ, ਉਹਦੀ ਬੇਟੀ ਦਾ ਜਾਂ ਉਹਦੇ ਬੇਟੇ ਦਾ ਸਕੂਲ ਦਾ ਖਰਚਾ ਦਿੱਤਾ ਜਾ ਸਕਦਾ ਸੀ।
ਜੇ ਤੁਸੀਂ ਸਹਿ ਦੇ ਨਾਲ, ਸਮਝ ਦੇ ਨਾਲ ਕੋਈ ਅਕਲ ਤੋਂ ਕੰਮ ਲਓ ਤਾਂ ਧੰਨਵਾਦ ਹੈ, ਨਹੀਂ ਇਹ ਜਿਹੜੇ ਫੋਕੇ ਸਨਮਾਨ ਨੇ ਨਾ, ਸ਼ੋਸ਼ੇਬਾਜ਼ੀਆਂ ਨੇ, ਇਹ ਕਰਨੀਆਂ ਛੱਡੋ। ਇਹਨਾਂ ਦਾ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਸੰਬੰਧ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।